ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਅਤੇ ਭਾਜਪਾ ਆਗੂ ਗੁਰਜੀਤ ਸਿੰਘ ਕੋਹਲੀ ਦੇ ਪਿਤਾ ਸਾਬਕਾ ਮੰਤਰੀ ਸੁਰਜੀਤ ਸਿੰਘ ਕੋਹਲੀ ਨੂੰ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਵਿਖੇ ਪੰਜਾਬ ਭਰ ਤੋਂ ਪੁੱਜੀਆਂ ਹਜ਼ਾਰਾਂ ਸੰਗਤਾਂ ਨੇ ਸੇਜਲ ਅੱਖਾਂ ਨਾਲ ਸ਼ਰਧਾਂਜਲੀਆਂ ਅਰਪਣ ਕੀਤੀਆਂ।
ਸਮਾਜਿਕ, ਸਿਆਸੀ ਤੇ ਧਾਰਮਿਕ ਖੇਤਰ 'ਚੋਂ ਪੁੱਜੀਆਂ ਅਨੇਕਾਂ ਸ਼ਖਸੀਅਤਾਂ ਤੇ ਬਹੁਤ ਹੀ ਵੱਡਾ ਇਕੱਠ ਜੋ ਗੁਰਦੁਆਰੇ ਤੋਂ ਬਾਹਰ ਤੱਕ ਹਾਜ਼ਰ ਹੈਗਾ ਹੈ, ਇਸ ਗੱਲ ਦੀ ਗਵਾਹੀ ਭਰਦਾ ਕਿ ਸਰਦਾਰ ਸੁਰਜੀਤ ਸਿੰਘ ਕੋਹਲੀ ਦੀ ਸ਼ਖਸੀਅਤ ਨਾਲ ਲੋਕਾਂ ਨੂੰ ਕਿੰਨਾ ਜੁੜਾਅ ਹੈਗਾ ਹੈ, ਕਿੰਨੇ ਮਕਬੂਲ ਲੀਡਰ ਸਨ ਉਹ ਪਟਿਆਲੇ ਦੇ, ਪੰਜਾਬ ਦੇ, ਉਹ ਇਸ ਗੱਲ ਦਾ ਗਵਾਹ ਹੈਗਾ ਹੈ। ਜਦੋਂ ਮੈਂ ਪਟਿਆਲੇ ਆਇਆ ਉੱਨੀ ਸੌ ਅਠਾਸੀ 'ਚ, ਅੱਜ ਤੋਂ ਕੋਈ ਛੱਤੀ ਸਾਲ ਪਹਿਲਾਂ, ਤਾਂ ਮੈਨੂੰ ਜੋ ਸ਼ਹਿਰ ਦੀ ਇੰਟਰੋਡਕਸ਼ਨ ਮੇਰੇ ਨਾਲ ਹੋਈ ਹੈ ਜਾਂ ਮੈਨੂੰ ਲੋਕਾਂ ਨੇ ਕਰਾਈ ਹੈਗੀ ਹੈ, ਉਹਦੇ 'ਚ ਇੱਥੋਂ ਦੀਆਂ ਵੱਖ-ਵੱਖ ਸਮਾਜਿਕ ਸਿਆਸੀ ਸ਼ਖਸੀਅਤਾਂ ਬਾਰੇ ਜੋ ਜ਼ਿਕਰ ਹੁੰਦਾ ਸੀਗਾ ਜਾਂ ਹੁਣ ਤੱਕ ਹੁੰਦਾ ਆਇਆ ਹੈਗਾ ਹੈ, ਜਿੱਥੇ ਸਮਾਜਿਕ ਖੇਤਰ ਵਿੱਚ ਡਾਕਟਰ ਜਗਦੀਸ਼ ਦਾ, ਡਾਕਟਰ ਖੁਸ਼ਦੇਵਾ ਦਾ, ਵੀਰ ਦਸੌਂਧੀ ਰਾਮ ਜੀ ਦਾ ਜਾਂ ਹੋਰ ਕੁਝ ਸ਼ਖਸੀਅਤਾਂ ਦੇ ਨਾਂ ਸੀਗੇ, ਸਿਆਸੀ ਖੇਤਰ ਵਿੱਚ ਇੱਕ ਦਰਵੇਸ਼ ਸਿਆਸਤਦਾਨ ਵੱਲੋਂ ਜਾਣੇ ਵਾਲੇ, ਜਾਣੇ ਜਾਣ ਵਾਲੇ ਤੇ ਨਿਵੇਕਲੇ ਢੰਗ ਨਾਲ ਲੋਕਾਂ 'ਚ ਵਿਚਰਨ ਵਾਲੇ, ਲੋਕਾਂ ਦੇ ਆਪਣੇ ਉਹਨਾਂ ਦੇ ਦੁੱਖਾਂ ਦਰਦਾਂ ਦੇ ਸਾਂਝੀ ਸਰਦਾਰ ਕੋਹਲੀ ਸਾਹਿਬ ਦਾ ਜ਼ਿਕਰ ਮੈਨੂੰ ਅਨੁਸਾਰ ਇੱਥੇ ਜੋ ਪਹਿਲੀਆਂ ਕਿੱਸੇ ਕਹਾਣੀਆਂ ਸੁਣਨ ਨੂੰ ਮਿਲੀਆਂ, ਉਹਦੇ ਚੋਂ ਜ਼ਿਕਰ ਮਿਲਿਆ, ਜੋ ਕਿ ਉਹਨਾਂ ਦੀ ਸ਼ਖਸੀਅਤ ਦਾ ਹਮੇਸ਼ਾ ਆਖਰੀ ਦਮ ਤੱਕ ਉਹਨਾਂ ਦੀ ਸ਼ਖਸੀਅਤ ਦਾ ਹਿੱਸਾ ਬਣਿਆ ਰਿਹਾ। ਸੋ ਮੈਂ ਉਮੀਦ ਕਰਦਾ ਕਿ ਅੱਜ ਜੋ ਇਹ ਹੌਲੀ ਹੌਲੀ ਉਹ ਪੀੜ੍ਹੀ ਜੋ ਲੋਕਾਂ ਨਾਲ ਜੁੜੀ ਸੀ, ਜੋ ਸਾਈਕਲਾਂ ਤੇ ਚੱਲਦੀ ਸੀ, ਸਕੂਟਰਾਂ ਤੇ ਚੱਲਦੀ ਸੀ, ਲੋਕਾਂ ਦੇ ਨਾਲ ਹੋ ਕੇ ਵਿਚਰਦੀ ਸੀਗੀ, ਇਹ ਕੋਹਲੀ ਸਾਹਿਬ ਸ਼ਾਇਦ ਉਸ ਪੀੜ੍ਹੀ ਦੇ ਸਾਡੇ ਆਖਰੀ ਥੰਮ ਨੇ, ਥੰਮ ਸੀਗੇ ਜੋ ਗਿਰੇ ਨੇ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਨਾ ਸਿਰਫ ਸਮਾਜਿਕ ਸੇਵਾ ਦੇ ਖੇਤਰ 'ਚ ਬਲਕਿ ਸਿਆਸੀ ਖੇਤਰ ਵਿੱਚ ਵੀ ਜੋ ਲੋਕਾਂ ਨਾਲ ਜੁੜਾਅ ਵਾਲੀ ਰਾਜਨੀਤੀ ਹੈਗੀ ਹੈ, ਲੋਕਾਂ 'ਚ ਵਿਚਰਨ ਵਾਲੀ, ਲੋਕਾਂ ਦੀ ਤਰ੍ਹਾਂ ਵਿਚਰਨ ਵਾਲੀ ਰਾਜਨੀਤੀ ਹੈ, ਉਹਦੀਆਂ ਜੜ੍ਹਾਂ ਲੱਗਣਗੀਆਂ ਤੇ ਲਾਜ਼ਮੀ ਤੌਰ ਤੇ ਅਸੀਂ ਪੰਜਾਬ ਦਾ ਇੱਕ ਸੁੰਦਰ ਸੁਨੱਖਾ ਭਵਿੱਖ ਸਿਰ ਸਿਰਜਣ ਦੇ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਰਜੀਤ ਸਿੰਘ ਕੋਹਲੀ ਦੀ ਅੰਤਮ ਅਰਦਾਸ ਲਈ ਸ਼ਾਮਲ ਹੋਣ ਲਈ ਆਏ ਹਾਂ। ਜਿਵੇਂ ਹੁਣੇ ਗਰੋਵਰ ਸਾਹਿਬ ਨੇ ਬੜਾ ਕੁਝ ਦੱਸਿਆ, ਅੱਜ ਇਸ ਸਮਾਗਮ ਵਿੱਚ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਸਿੱਖ ਸਮਾਜ ਤੇ ਭਾਰਤ ਦੇ ਉੱਚ ਕੋਟੀ ਦੇ ਧਾਰਮਿਕ ਆਗੂ, ਸਿਆਸੀ ਆਗੂ, ਸੋਸ਼ਲ ਆਗੂ ਇੱਥੇ ਪੁੱਜੇ ਹਨ ਅਤੇ ਉਹਨਾਂ ਵਿੱਚ ਪੰਜਾਬ ਸਰਕਾਰ ਦੇ ਸਭ ਤੋਂ ਉੱਚੀ ਪੋਸਟ ਦੇ ਸਪੀਕਰ ਸਾਹਿਬ ਸੰਧਵਾਂ, ਜਿਨ੍ਹਾਂ ਦਾ ਕਿ ਵਿਅਕਤੀਗਤ ਆਪ ਵੀ ਗਿਆਨੀ ਜ਼ੈਲ ਸਿੰਘ ਜੀ ਰਾਸ਼ਟਰਪਤੀ ਦੇ ਪੋਤੇ ਹਨ, ਉਹ ਵੀ ਬੈਠੇ ਹਨ ਅਤੇ ਭਾਰਤ ਸਰਕਾਰ ਵਿੱਚ ਲਾਲਪੁਰਾ ਜੀ, ਜੋ ਸੀਨੀਅਰ ਮੋਸਟ ਪੋਸਟ ਇਸ ਵੇਲੇ ਸਾਡੇ ਪੰਜਾਬ ਵੱਲੋਂ ਲੈ ਰਹੇ ਹਨ, ਉਹ ਵੀ ਸ਼ਰਧਾਂਜਲੀ ਦੇ ਕੇ ਗਏ ਹਨ। ਮੈਂ ਇਸ ਪਰਿਵਾਰ ਦਾ ਮੇਰੇ ਖਿਆਲ ਵਿੱਚ ਸਭ ਤੋਂ ਪੁਰਾਣਾ ਇਹਨਾਂ ਨਾਲ ਮੈਂ ਸੰਬੰਧ ਹੈ। ਸੁਣ ਕੇ ਹੈਰਾਨ ਹੋਵੋਗੇ ਕਿ ਉੱਨੀ ਸੌ ਇਕਵੰਜਾ, ਉੱਨੀ ਸੌ ਇਕਵੰਜਾ, ਕਰਤਾਰ ਸਿੰਘ ਦੀਵਾਨਾ ਪ੍ਰਧਾਨ ਅਕਾਲੀ ਜਥਾ ਜੀ ਨੇ ਇੱਕ Punjabi ਲਈ ਡਿਮਾਂਸਟ੍ਰੇਸ਼ਨ ਕੀਤਾ ਤੇ ਮੈਂ ਤੇ ਕੋਹਲੀ ਸਾਹਿਬ ਤੇ ਵੀਹ ਬੰਦੇ ਹੋਰ ਪੰਦਰਾਂ ਦਿਨ ਲਈ ਨਾਭਾ ਜੇਲ੍ਹ 'ਚ ਰਹੇ ਉੱਨੀ ਸੌ ਇਕਵੰਜਾ। ਸਰਦਾਰ ਉਸ ਜੇਲ੍ਹ ਵਿੱਚ ਉਸ ਵੇਲੇ ਸਰਦਾਰ ਗੰਗਾ ਸਿੰਘ ਢਿੱਲੋਂ, ਜਿਹਦਾ ਕਿ ਦੁਨੀਆ 'ਚ ਹਮੇਸ਼ਾ ਇੱਕ ਨਵੀਂ ਲਹਿਰ ਦਾ ਨਾਂ ਰਿਹਾ, ਉਹ ਵੀ ਜੇਲ੍ਹ 'ਚ। ਸਰਦਾਰਾ ਸਿੰਘ ਕੋਹਲੀ ਦੇ ਪਿਤਾ ਸਰਦਾਰ ਗੋਪਾਲ ਸਿੰਘ ਇੱਕ ਰਿਫਿਊਜੀ ਪਾਕਿਸਤਾਨ ਚੋਂ ਦਿੱਲੀ ਆਏ ਦੇ ਪਟਿਆਲੇ ਆਏ ਔਰ ਜਿਵੇਂ ਅਸੀਂ ਲੱਖਾਂ ਲੋਕ ਉੱਜੜ ਕੇ ਖਾਕ ਸ਼ਾਹ ਹੋ ਕੇ ਇੱਥੇ ਪੁੱਜੇ ਤੇ ਉੱਥੇ ਉਹਨਾਂ ਨੇ ਕਬਾੜੀ ਦੀ ਦੁਕਾਨ ਪੁਰਾਣੀ ਸਬਜ਼ੀ ਮੰਡੀ 'ਚ ਆਰੰਭੀ ਤੇ ਉੱਥੋਂ ਹੀ ਸਰਦਾਰਾ ਸਿੰਘ ਕੋਹਲੀ ਨੇ ਆਪਣਾ ਕੰਮ ਆਰੰਭ ਕੀਤਾ ਕਿ ਸਾਡੇ ਨਾਲ ਗੁਰੂ ਹੈ, ਅਸੀਂ ਗੁਰੂ ਦੇ ਵਿਸ਼ਵਾਸੀ ਹਾਂ ਤੇ ਹਮੇਸ਼ਾ ਗੁਰੂ ਮਹਾਰਾਜ ਤੇਰੇ ਹੁਕਮ ਤੇ ਚੱਲਾਂਗੇ। ਜੇ ਕੋਈ ਗਲਤ ਗੱਲ ਗਿਆ ਮਾਫੀ। ਸਾਰੇ ਜਿੰਨੇ ਆਏ ਹੋ, ਬਹੁਤ ਸਾਰਿਆਂ ਨੂੰ ਅਫਸੋਸ ਹੈ, ਪਰ ਇਹ ਯਾਦ ਰੱਖਿਓ ਕਿ ਸਾਨੂੰ ਲੋੜ ਹੈ ਕਿ ਇਹੋ ਜਿਹੀ ਲੀਡਰਸ਼ਿਪ, ਇਹੋ ਜਿਹੇ ਰੋਲ ਮਾਡਲ ਦੀ ਪ੍ਰਸ਼ੰਸਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਐਡੀ ਮਹਾਨ ਤਰੀਕੇ ਦੇ ਨਾਲ, ਇੱਕ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕੀਤਾ ਹੋਵੇ ਕਿ ਬੱਚਿਆਂ ਨੂੰ ਗੁਰੂ ਦੇ ਲੜ ਲਾਇਆ ਹੋਵੇ, ਵਧੀਆ ਤਰਬੀਅਤ ਦਿੱਤੀ ਹੋਵੇ, ਬਹੁਤ ਵਧੀਆ ਪਾਇਦਾਨ ਤੇ ਪਹੁੰਚਾਇਆ ਹੋਵੇ। ਉਹਨਾਂ ਸ਼ਖਸੀਅਤ ਦੇ ਮੁਤਲਕ ਜੇ ਅਸੀਂ ਦੋ ਗੱਲਾਂ ਗੁਰੂ ਦੇ ਚਰਨਾਂ 'ਚ ਖੜ ਕੇ ਕਰ ਲਈਏ ਤਾਂ ਗੁਰੂ ਸਾਹਿਬ ਦਾ ਆਪਣਾ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਅੱਜ ਦੇਖੋ, ਜਾਣਾ ਸਭ ਨੇ ਹੈ, ਲੇਕਿਨ ਉਹਦੀ ਕਮਾਈ ਕੀ ਹੈ, ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਸੋ ਅੱਜ ਜਦੋਂ ਮੈਂ ਆਇਆ, ਵੀਹ ਮਿੰਟ ਤਾਂ ਮੈਨੂੰ ਆ ਚੌਂਕ ਤੋਂ ਇੱਥੇ ਆਉਣ ਤੇ ਹੀ ਲੱਗ ਗਏ ਜੀ। ਇਹ ਕਮਾਈ ਹੈ, ਇਹ ਪਿਆਰ ਹੈ। ਨਹੀਂ ਤਾਂ ਰਾਜਨੀਤਿਕ ਬੰਦਾ ਤਾਂ ਚਲਾ ਜਾਵੇ, ਲੋਕ ਕਹਿੰਦੇ ਚੰਗਾ ਠੀਕ ਹੈ ਯਾਰ, ਨਿਬੜਿਆ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਔਰ ਬੜੀ ਗੁਰੂ ਦੀ ਕਿਰਪਾ ਹੈ, ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ ਕਿ ਕੋਈ ਬੰਦਾ ਐਮ ਐਲ ਏ ਬਣ ਗਿਆ ਹੋਵੇ ਤੇ ਜਦੋਂ ਬੈਠਾ ਸਾਹਮਣੇ ਤੇ ਉਹਦੇ ਬੁੱਲ ਫਰਕਦੇ ਹੋਣ ਤੇ ਸਿਮਰਨ ਕਰਦਾ ਹੋਵੇ। ਮੈਂ ਅਜੀਤਪਾਲ ਜੀ ਦੇਖਿਆ ਕੋਣ।
ਕੋਹਲੀ ਸਾਹਿਬ ਜੀ। ਔਰ ਇਹ ਚੰਗੀ ਸਿੱਖਿਆ ਤੋਂ ਬਿਨਾਂ ਨਹੀਂ ਹੁੰਦਾ, ਚੰਗੀ ਪਰਵਰਿਸ਼ ਤੋਂ ਬਿਨਾਂ ਨਹੀਂ ਹੁੰਦਾ। ਮੈਨੂੰ ਇਹ ਲੱਗਦਾ ਵੀ ਗੁਰੂ ਸਾਹਿਬ ਨੇ ਇਹਨਾਂ ਤੇ ਉਹ ਕਿਰਪਾ ਕੀਤੀ ਹੈ। ਕਹਿੰਦੇ ਨੇ ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੇ ਤੁਮਕੋ, ਆਹ ਹਰ ਹਰ ਸਦਾ ਭਜੋ ਜਗਦੀਸ਼। ਇਹ ਗੁਰੂ ਦੀ ਕਿਰਪਾ ਨਾਲ ਹੋਇਆ। ਇਸ ਪਰਿਵਾਰ ਨੇ ਇੱਕ ਰਿਕਾਰਡ ਕਾਇਮ ਕੀਤਾ ਤਿੰਨ ਪੀੜ੍ਹੀਆਂ 'ਚ। ਲੋਕਾਂ ਨੇ ਇੰਨਾ ਵਿਸ਼ਵਾਸ ਦਿੱਤਾ, ਉਸ ਪੰਜਾਬ ਦੇ ਅਜ਼ੀਮ ਸਦਨ ਦੇ ਵਿੱਚ ਪਹੁੰਚੇ, ਮੰਤਰੀ ਰਹੇ। ਗੁਰੂ ਸਾਹਿਬ ਅੱਗੇ ਵੀ ਮੈਂ ਤਾਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਵੀ ਮਿਹਰ ਕਰਨ। ਆਪ ਸਭ ਨੇ ਆ ਕੇ ਮੇਰੇ ਇਸ ਪਰਿਵਾਰ ਦਾ ਦੁੱਖ ਘਟਾਇਆ। ਗੁਰੂ ਸਾਹਿਬ ਆਪ ਸਭ ਤੇ ਵੀ ਕਿਰਪਾ ਕਰਨ। ਅਸੀਂ ਆਪ ਸਾਰਿਆਂ ਦੇ ਬਹੁਤ ਹੀ ਧੰਨਵਾਦੀ ਹਾਂ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਰਗਵਾਸੀ ਸੁਰਜੀਤ ਸਿੰਘ ਕੋਹਲੀ ਸਾਹਿਬ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਦੀ ਸਾਂਝ ਗੱਜ ਵੱਜ ਕੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਕੁਝ ਸਵਰਗਵਾਸੀ ਕੋਹਲੀ ਸਾਹਿਬ ਦੇ ਬਾਰੇ ਬੋਲਿਆ। ਮੈਨੂੰ ਲੱਗਦਾ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਕਰਨ ਵਾਸਤੇ ਕੁਝ ਮਿੰਟਾਂ ਦਾ ਸਮਾਂ ਬਹੁਤ ਸੀਮਤ ਹੈ, ਪਰ ਮੈਂ ਟਾਈਮ ਦੀ ਪਾਬੰਦੀ ਨੂੰ ਸਮਝਦੇ ਹੋਏ ਕੋਹਲੀ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਅਸੀਂ ਸਾਰੇ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਖੜ੍ਹੇ ਹਾਂ। ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਦੇ ਮੁਖੀ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਸਾਰੇ ਆਮ ਆਦਮੀ ਪਾਰਟੀ ਪਰਿਵਾਰ ਵੱਲੋਂ ਕੋਹਲੀ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਅਸੀਂ ਸਾਰੇ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਖੜ੍ਹੇ ਹਾਂ ਤੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਵੀ ਅਕਾਲ ਪੁਰਖ ਸਵਰਗਵਾਸੀ ਸੁਰਜੀਤ ਸਿੰਘ ਕੋਹਲੀ ਸਾਹਿਬ ਦੀ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਤੁਹਾਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਇੱਕ ਲਫ਼ਜ਼ ਮੇਰੇ ਤੋਂ ਪਹਿਲਾਂ ਗਾਂਧੀ ਸਾਹਿਬ ਨੇ ਵਰਤਿਆ ਸੀ ਕਿ ਉਹ ਦਰਵੇਸ਼ ਲੀਡਰ ਸਨ। ਬਹੁਤ ਔਖਾ ਇਸ ਲਫ਼ਜ਼ ਨੂੰ ਕਮਾਉਣਾ, ਦਰਵੇਸ਼ ਲੀਡਰ, ਤੇ ਮੈਨੂੰ ਲੱਗਦਾ ਬਹੁਤ ਵੱਡੀ ਕਮਾਈ ਕੋਹਲੀ ਪਰਿਵਾਰ ਦੀ ਸੇਵਾ ਕਰਕੇ ਗੁਰਬਾਣੀ ਤੋਂ ਸੇਧ ਲੈ ਕੇ ਜੋ ਲਿਖਿਆ, ਮੀਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਇਸ ਗੁਰਬਾਣੀ ਦੇ ਬਚਨ ਤੋਂ ਕੋਹਲੀ ਪਰਿਵਾਰ ਨੇ ਜੋ ਸੇਵਾ ਕੀਤੀ ਹੈ, ਪਟਿਆਲੇ ਦੀ ਸਿਆਸਤ, ਪੰਜਾਬ ਦੀ ਸਿਆਸਤ, ਉਸ ਤੋਂ ਪੰਜਾਬ ਦੇ ਲੋਕ ਭਲੀ ਭਾਂਤੀ ਜਾਣੂ ਹਨ। ਇਸ ਦੁੱਖ ਦੀ ਘੜੀ ਵਿੱਚ ਜਿੱਥੇ ਮੈਂ ਕੋਹਲੀ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਸਾਰੇ ਤੁਹਾਡੇ ਨਾਲ ਖੜ੍ਹੇ ਹਾਂ, ਉੱਥੇ ਹੀ ਪਰਿਵਾਰ ਵੱਲੋਂ ਇੱਥੇ ਕਿਉਂਕਿ ਬਹੁਤ ਵੱਡਾ ਹਜੂਮ ਸੰਗਤਾਂ ਦਾ ਗੁਰਦੁਆਰਾ ਸਾਹਿਬ ਤੋਂ ਬਾਹਰ ਬਹੁਤ ਦੂਰ ਤੱਕ ਲੱਗਾ ਹੋਇਆ, ਸਾਰਿਆਂ ਦਾ ਧੰਨਵਾਦ ਵੀ ਕਰਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਇਸ ਦੁੱਖ ਦੀ ਘੜੀ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਰ ਮੈਨੂੰ ਲੱਗਦਾ ਹੈ ਜਿੰਨਾ ਤੁਹਾਡਾ ਸਾਥ ਹੈ ਉਹਦੇ ਨਾਲ ਸਾਰੇ ਦੁੱਖ ਘਟ ਜਾਂਦੇ ਨੇ।
ਤੁਹਾਡਾ ਇੱਥੇ ਇੰਨੇ ਭਾਰੀ ਇਕੱਠ 'ਚ ਆਉਣਾ ਇਹ ਦਰਸਾਉਂਦਾ ਹੈ ਕਿ ਸੁਰਜੀਤ ਸਿੰਘ ਕੋਹਲੀ ਜੀ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਸੀਗੀ। ਕੋਈ ਵਿਰਲਾ ਹੀ ਇਹੋ ਜਿਹਾ ਪਰਿਵਾਰ ਹੁੰਦਾ ਹੈ ਜਿਹਦੀਆਂ ਤਿੰਨ ਪੀੜ੍ਹੀਆਂ ਸਮਾਜ ਸੇਵਾ 'ਚ ਜੁਟੀਆਂ ਹੋਣ। ਤਿੰਨ ਪੀੜ੍ਹੀਆਂ ਹੋ ਗਈਆਂ, ਸਮਾਜ ਸੇਵਾ ਦੀ ਭਾਵਨਾ ਇਹਨਾਂ ਦੇ ਪਰਿਵਾਰ 'ਚ ਇਹੋ ਜਿਹੀ ਭਰੀ ਹੋਈ ਹੈ। ਜਦੋਂ ਮੈਂ ਅਜੀਤਪਾਲ ਸਿੰਘ ਜੀ ਕੋਹਲੀ ਨਾਲ ਵੀ ਗੱਲ ਕਰਦੀ ਹਾਂ, ਹਮੇਸ਼ਾ ਆਪਦੇ ਸ਼ਹਿਰ ਲਈ, ਆਪਦੇ ਲੋਕਾਂ ਲਈ ਭਲਾ ਹੀ ਸੋਚਦੇ ਨੇ, ਸੋਚਦੇ ਨੇ ਕਿਵੇਂ ਆਪਦਾ ਸ਼ਹਿਰ ਦਾ ਵਿਕਾਸ ਕਰਾ ਸਕੀਏ। ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਹਾਂ ਕਿ ਜਿੰਨੀ ਵਾਰ ਵੀ ਮੈਂ ਸਰਦਾਰ ਸੁਰਜੀਤ ਸਿੰਘ ਕੋਹਲੀ ਜੀ ਨੂੰ ਮਿਲੀ ਹਾਂ, ਇੰਨੀ ਲੰਬੀ ਬਿਮਾਰੀ ਤੋਂ ਜੂਝ ਰਹੇ ਸੀ, ਇੰਨੇ ਸਰੀਰ ਤੇ ਕਸ਼ਟ ਆਏ, ਪਰ ਉਹਨਾਂ ਦਾ ਗੁਰੂ ਪ੍ਰਤੀ ਜਿਹੜਾ ਪਿਆਰ ਹੈ, ਗੁਰਬਾਣੀ ਨਾਲ ਜਿਹੜਾ ਪਿਆਰ ਹੈ, ਉਹ ਕਦੇ ਨਹੀਂ ਟੁੱਟਿਆ, ਉਹ ਦਿਨ ਬ ਦਿਨ ਵੱਧਦਾ ਹੀ ਗਿਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ, ਸਮਾਜ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੀਆਂ ਕੁ ਅੱਜ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।